ਸ਼ੁਰੂ ਕਰੀ ਅੱਜ ਗੁਰਦਾਸਪੁਰ ਸਰਕਾਰੀ ਜਿਹੜੀ ਖੰਡ ਮਿਲਸ ਲਿਮਟਿਡ ਜਿਹੜੀ ਹੈ ਉਹਦੇ ਚ 5000 ਟੀਸੀਡੀ ਤੱਕ ਦੀ ਸਮਰਥਾ ਦੀ ਰਫਾਈਨਡ ਸਲਫਰ ਰਹਿਤ 슈ਗਰ ਮਿਲ ਨਵੀ ਤੇ ਕੋ ਜਨਰੇਸ਼ਨ ਪਲਾਂਟ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਤੇ 1980 ਦੇ ਵਿੱਚ ਸਥਾਪਿਤ ਇਸ ਮਿਲ ਦੀ ਸ਼ੁਰੂਆਤ ਜਿਹੜੀ ਹੈ ਉਹ ਪ੍ਰਤੀ ਦਿਨ ਦੀ ਸਮਰਥਾ 1250 ਟਨ ਸੀਗੀ 87 ਦੇ ਵਿੱਚ 2000 ਟਨ ਪਰ ਡੇ ਪਰ ਡੇ ਹੋ ਗਈ ਸੀ ਤੇ ਇਸ ਵਕਤ ਇਸ ਮਿਲ ਦੇ ਵਿੱਚ ਇੱਕ ਸੀਜ਼ਨ ਦੀ 25 ਲੱਖ ਕੁਇੰਟਰ ਗੰਨੇ ਦੀ ਜਿਹੜੀ ਪੜਾਈ ਕੀਤੀ ਜਾ ਸਕਦੀ ਹੈ ਤੇ ਹੁਣ 2000 ਟੀਸੀਡੀ ਤੋਂ ਵਧਾ ਕੇ 5000 ਟੀਸੀਡੀ ਤੱਕ ਸਰਕਾਰ ਨੇ ਕੀਤੀ ਹੈ ਤੇ ਇਹਦੇ ਨਾਲ ਜਿਹੜਾ ਇਸ ਵਕਤ 2850 2250 ਗੰਨਾ ਕਿਸਾਨ ਜਿਹੜੇ ਇਸ ਮਿਲ ਨੂੰ ਗੰਨਾ ਸਪਲਾਈ ਕਰ ਰਹੇ ਨੇ ਪਰ ਇਹ ਪ੍ਰੋਜੈਕਟ ਸ਼ੁਰੂ ਹੋਣ ਨਾਲ ਕਿਸਾਨਾਂ ਦੀ ਗਿਣਤੀ ਵੱਧ ਕੇ 7025 ਹੋ ਜਲਗਭਗ 3 ਗੁਣਾ ਕਿਸਾਨਾਂ ਦੀ ਗਿਣਤੀ ਵੱਜੂਗੀ ਦੂਰ ਦਰਾਡੇ ਵਾਲੀਆਂ ਪ੍ਰਾਈਵੇਟ ਮਿਲਾਂ ਚ ਜਾਣ ਦੀ ਲੋੜ ਨਹੀਂ ਰਹਿਣੀ ਉਹਦੇ ਨਾਲ ਟਰਾਂਸਪੋਰਟੇਸ਼ਨ ਦੇ ਖਰਚੇ ਬਚਣਗੇ ਬਾਕੀ ਹੋਰ ਸਮੇਂ ਦੀ ਬਚਤ ਹੋਊਗੀ ਤੇ ਨਾਲ ਨਾਲ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜਾ ਜਿਹੜੀ ਖੰਡ ਅੱਜ ਤੁਸੀਂ ਸਲਫਰ ਰੈਤ ਜਿਹੜੀ ਲੋਕਾਪਤ ਕੀਤੀ ਹੈ ਉਹਦਾ ਜਿਹੜਾ ਆਮ ਖੰਡ ਨਾਲੋਂ ਪ੍ਰਤੀ ਕੁਇੰਟਲ 100 ਤੋਂ 150 ਰੁਪਿਆ ਜ਼ਿਆਦਾ ਰੇਟ ਉਹ ਇਹਦਾ ਜਿਹੜਾ ਲਾਭ ਹੈ ਮਿਲ ਨੂੰ ਮਿਲੂਗਾ ਤੇ 20 ਮੀਗਾਵਾਟ ਬਿਜਲੀ ਜਿਹੜੀ ਹੈ ਪੀਐਸਪੀਸੀਐਲ ਨੂੰ ਮਿਲੂਗੀ ਜਿਹੜੀ ਜਨਰੇਟ ਹੋਊਗੀ ਇਥੋਂ ਤੇ ਬਾਕੀ ਕਿਉਂਕਿ ਫਤਿਹ ਸ਼ੂਗਰ ਜਿਹੜੀ ਹੈ ਅੱਜ ਕੀਤੀ ਹੈ ਉਹ ਕਿਲੋ-ਕਿਲੋ ਦੇ ਪੈਕਟਾਂਸ ਵੀ ਸ਼ੁਰੂ ਕੀਤੀ ਜਾ ਰਹੀ ਹੈ ਛੋਟੇ ਜਿਹੜੇ ਬਿਲਕੁਲ ਛੋਟੇ ਜਿਹੜੇ ਹੋਟਲਾਂ ਦੇ ਵਿੱਚ ਆਪਾਂ ਨੂੰ ਪੈਕੇਟ ਮਿਲਦੇ ਆ ਇੱਕ ਕੱਪ ਦੇ ਵਿੱਚ ਪਾਉਣ ਵਾਸਤੇ ਉਹ ਵੀ ਸ਼ੁਰੂ ਕੀਤੀ ਜਾ ਰਹੀ ਹੈ ਸੋਲਫਰ ਰਤਖੰਡਾ ਹੈ ਜੋ ਲੇਟੈਸਟ ਮਾਡਲ ਹੈ ਤੇ ਮੈਂ ਸਾਰੇ ਇਸ ਮਿਲ ਦੇ ਜਿਹੜੇ ਜਿਨ੍ਹਾਂ ਨੇ ਮਿਹਨਤ ਕੀਤੀ ਮਜ਼ਦੂਰਾਂ ਨੇ ਨਾਨਾ ਨੰਦ ਦੇ ਅਫੀਸਰ ਸਹਿਬਾਨ ਪ੍ਰਬੰਧਕ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਪ੍ਰਸ਼ਾਸਨ ਦਾ ਸਾਡੇ ਚੇਅਰਮੈਨ ਸਾਹਿਬ ਸ਼ੂਗਰ ਮਿਲ ਦੇ ਸ਼ੂਗਰ ਫੈਟ ਦੇ ਜਿਨੇ ਵੀ ਅਧਿਕਾਰੀ ਨੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਗੰਨੇ ਦੀ ਜਿਹੜੀ ਫਸਲ ਹੈ ਉਹਦੀ ਗੁਣਵੱਤਾ ਵੀ ਵਧਾ ਰਹੇ ਆ ਤੇ ਨਾਲ ਨਾਲ ਦੂਰ ਕਿਤੇ ਆਲੇ-ਦੁਆਲੇ ਦੀਆਂ ਮਿੱਲਾਂ ਜਾਣਾ ਪੈਂਦਾ ਸੀ ਉਹ ਵੀ ਜਿਹੜੀ ਹੈ ਖਜਰਖੁਆਰੀ ਜਿਹੜੀ ਆ ਉਹ ਘਟ ਹੋ ਜੂਗੀ। ਮਾਨ ਸਾਹਿਬ ਬਕਾਇਆ ਰਾਸ਼ੀ ਅਤੇ ਉਸ ਮੱਥਰ ਮੋਲ ਲਈ ਵਾਅਦੇ ਲਈ ਇੰਤਜ਼ਾਰ ਕਰ ਰਹੇ ਨੇ ਕਿਸਾਨ ਵੀ। ਹਾਂਜੀ ਅੱਜ ਇਹ ਵੀ ਫੈਸਲਾ ਕਰ ਲਿਆ ਗਿਆ ਹੈ 416 ਰੁਪਏ ਪਰ ਕੁਇੰਟਲ ਜਿਹੜਾ ਭਾਅ ਫਿਕਸ ਕੀਤਾ ਗਿਆ ਜੋ ਕਿ ਸਾਰੇ ਦੇਸ਼ ਤੋਂ ਵੱਧ ਹੈ ਸਾਰੇ ਦੇਸ਼ ਤੋਂ ਵੱਧ ਹੈ ਪਹਿਲਾਂ ਵੀ ਵੱਧ ਸੀ ਹਰਿਆਣੇ ਤੋਂ ਵੀ ਵੱਧ ਹੈ ਕਿਉਂਕਿ ਆਮ ਤੌਰ ਤੇ ਹਰਿਆਣੇ ਨਾਲ ਹੀ ਕੰਪੀਟੀਸ਼ਨ ਹੁੰਦਾ ਹੈ ਤਾਂ 416 ਰੁਪਏ ਦਾ ਭਾਅ ਜਿਹੜਾ ਫਿਕਸ ਕੀਤਾ ਗਿਆ ਤੇ ਬਸ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ ਹੀ ਮੇਲਾ ਜਿਹੜੀਆਂ ਨੇ ਚੱਲ ਪੈਣੀ ਹੈ। ਸੀਐਮ ਸਾਹਿਬ ਪਠਾਨਕੋਟ ਦਾ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਘਾਟਸੀ ਤੇ ਪਠਾਨਕੋਟ ਜਿਲ੍ਹੇ ਨੂੰ ਕਿੰਨਾ ਕ ਫਾਇਦਾ ਹੋਏਗਾ। ਦੇਖੋ ਜੀ ਇੱਥੇ ਗੰਨੇ ਦੀ ਪ੍ਰੋਡਕਸ਼ਨ ਹੈਗੀ ਹੈ। ਸਰਕਾਰ ਵੀ crop diversification ਨੂੰ ਐਪਰੀਸ਼ੀਏਟ ਕਰ ਰਹੀ ਹੈ ਵੀ ਝੋਨੇ ਦੀ ਫਸਲ ਚੋਂ ਜਾਂ ਕਣਕ ਦੀ ਤੇ ਝੋਨੇ ਦੀ ਜਿਹੜੀ ਚੱਕਰ ਹੈ ਉਹਦੇ ਚੋਂ ਨਿਕਲੀਏ ਤਾਂ ਜੇ ਗੰਨੇ ਦਾ ਮੁੱਲ ਵਧੀਆ ਮਿਲਣ ਲੱਗ ਜੂਗਾ ਤਾਂ ਜੇ 2500 ਤੋਂ ਕਿਸਾਨ ਤੋਂ ਵੱਧ ਕੇ ਹੁਣ 7500 ਦੇ ਨੇੜੇ ਹੋ ਗਿਆ ਤਿੰਨ ਗੁਣਾ ਵੱਧ ਜਿਹੜਾ ਪ੍ਰੋਡਕਸ਼ਨ ਵੀ ਉਸੇ ਹਿਸਾਬ ਨਾਲ ਹੋਊਗੀ ਤੇ ਉਹ ਉਸੇ ਹਿਸਾਬ ਨਾਲ ਫਿਰ ਰੋਜ਼ਗਾਰ ਵੀ ਜਨਰੇਟ ਹੋਊਗਾ ਸੋ ਓਵਰਆਲ ਸਾਰਾ ਕੁਝ ਜੇ ਕੋਈ ਕੋਈ ਵੀ ਫੈਕਟਰੀ ਜੇ ਤਿੰਨ ਗੁਣਾ ਵੱਧ ਉਹਦੀ ਕੈਪੈਸਿਟੀ ਵਧਾ ਦਈਏ ਤਾਂ ਫਿਰ ਤਿੰਨ ਗੁਣਾ ਵੱਧ ਲੇਬਰ ਹੋਊਗੀ ਤਿੰਨ ਗੁਣਾ ਵੱਧ ਪ੍ਰੋਡਕਸ਼ਨ ਹੋਊਗੀ ਤਿੰਨ ਗੁਣਾ ਵੱਧ ਫਾਇਦੇ ਹੋਣਗੇ ਉਹ ਜਿਹੜਾ ਕਿਉਂਕਿ ਸਹਿਕਾਰੀ ਮਿਲ ਹੈ ਇਹਦਾ ਫਾਇਦਾ ਇਸੇ ਮਿਲ ਦੀ ਵਿੱਚ ਹੀ ਲੱਗੂਗਾ ਸਾਰਾ ਸੋ ਮੈਨੂੰ ਲੱਗਦਾ ਵੀ ਬਹੁਤ ਇਤਿਹਾਸਕ ਕਦਮ ਹੈ ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਵਾਲੇ ਦਿਨ ਵੀ ਚੱਲ ਰਹੇ ਨੇ ਜਿੱਥੇ ਸਾਨੂੰ ਸਭ ਨੂੰ ਮਿਹਨਤ ਕਰਕੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਦਾ ਕੀਰਤ ਕਰੋ ਵੰਡ ਛਕੋ ਨਾਮ ਜਪੋ ਦਾ ਹੋਕਾ ਜਿਹੜਾ ਉਹ ਵੀ ਸাকার ਹੋਊਗਾ ਜੀ ਜਿਹੜੀਆਂ ਸੈਂਟਰ ਨਾਲ ਰਿਲੇਟਡ ਮੰਗਾਂ ਨੇ ਜੀ ਉਹਨਾਂ ਲਈ ਉਹ ਜਿਹੜੀਆਂ ਉਹਨਾਂ ਦਾ ਸੰਘਰਸ਼ جاری ਹੈ ਤੇ ਬਿਲਕੁਲ ਸੈਂਟਰ ਨੂੰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਜੋ ਪੰਜਾਬ ਨਾਲ ਲੈਟੇਡ ਮੰਗਾਂ ਨੇ ਅਸੀਂ ਸਮੇਂ-ਸਮੇਂ ਤੇ ਉਹਨਾਂ ਨਾਲ ਗੱਲ ਵੀ ਕਰਦੇ ਰਹਿੰਦੇ ਆਂ ਕਿਸਾਨ ਮਿਲਣੀ ਵੀ ਕਰਦੇ ਰਹਿੰਦੇ ਆਂ ਤੇ ਪੰਜਾਬ ਦੀਆਂ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਵੀ ਜਿਹੜੀਆਂ ਨੇ ਕਿਸਾਨ ਪੱਖੀ ਨੇ ਭਾਵੇਂ ਉਹ ਨਹਿਰੀ ਪਾਣੀਆਂ ਨੂੰ 30 40 40 50 50 ਸਾਲਾਂ ਬਾਅਦ ਖੇਤਾਂ ਤੱਕ ਪਹੁੰਚਾਉਣਾ ਦਿਨੇ ਬਿਜਲੀ ਦੇਣਾ ਮੰਡੀਆਂ ਦੇ ਵਿੱਚ ਚਾਰੂ ਪ੍ਰਬੰਧ ਕਰਕੇ ਉਹਨਾਂ ਦੀ ਫਸਲ ਜਾਂ ਖੱਜਲ ਖਵਾਰੀ ਜਿਹੜੀ ਹੈ ਉਹ ਉਹ ਨਾ ਹੋਵੇ ਉਹਦੇ ਲਈ ਪ੍ਰਬੰਧ ਕਰਨਾ ਤੇ ਜਿੰਨਾ ਵੀ ਖੇਤੀ ਪ੍ਰਧਾਨ ਸੂਬੇ ਲਈ ਹੋ ਸਕਦਾ ਹੈ ਅਸੀਂ ਉਹ ਵਤ ਤੋਂ ਵਤ ਕਰ ਰਹੇ ਹਾਂ ਬਾਕੀ ਸੈਂਟਰ ਸਰਕਾਰ ਨੂੰ ਵੀ ਐਮਐਸਪੀ ਜਾਂ ਜਿਹੜੀਆਂ ਪੂਰੇ ਦੇਸ਼ ਨਾਲ ਸੰਬੰਧ ਹੋਰ ਸੂਬੇ ਨਾਲ ਸੰਬੰਧ ਵੀ ਮੰਗਾ ਹੈਗੀਆਂ ਨੇ ਕਿਸਾਨਾਂ ਦੀ ਉਹਨਾਂ 'ਤੇ ਧਿਆਨ ਦੇਣਾ ਜਿਸ ਦਾ ਜਿਸ ਦੀ ਰੇਟ ਉਸ ਦਾ ਥੇਤ ਇਹ ਕੋਸ਼ਿਸ਼ ਸ਼ੁਰੂ ਕੀਤੀ ਸੀ لیکن ਜਿਹੜੇ ਪੰਜਾਬ ਦੇ ਪ੍ਰਧਾਨੇਸ਼ ਸ਼ਰਮਾ ਉਹਨਾਂ ਨੇ ਕਿਹਾ ਕਿ ਇਸ ਪਾਲਿਸੀ ਦੇ ਅਧੀਨ ਜਿਹੜਾ ਮਾਈਨਿੰਗ ਮਾਫੀਆ ਉਹ ਬੜਾ ਹੈਵੀ ਹੈਗਾ ਮਾਈਨਿੰਗ ਮਾਫੀਆ ਤੇਰੇ ਅੰਦਰ ਕੰਮ ਕਰ ਰਹੇ ਨੇ ਦੇਖੋ ਜੀ ਜਿਹਨਾਂ ਨੂੰ ਖਸ ਕੱਢਣਾ ਉਹ ਤਾਂ ਕੱਢਣੇ ਕੱਢਣਾ ਉਹਨਾਂ ਨੇ ਤਾਂ ਉਹ ਤਾਂ ਐਸੇ ਕੰਮ ਤੇ ਹੁੰਦੇ ਨੇ ਪਹਿਲਾਂ ਉਹ ਕਹਿੰਦੇ ਸੀਗੇ ਜੀ ਇਹਦਾ ਕੀ ਕਰੋਗੇ ਜਿਹੜੀ ਜਿਹੜੀ ਰੇਤ ਆ ਗਈ ਉੱਪਰੋਂ ਜਦੋਂ ਅਸੀਂ ਕਹਿੰਤਾ ਕਿ ਜੀ ਦਾ ਖੇਤ ਉਹਦੀ ਰੇਤ ਫਿਰ ਕਹਿੰਦੇ ਜੀ ਇਹ ਮਾਈਨਿੰਗ ਹੈ ਜਦਕਿ ਹਾਈਕ ਮਨਜੋ ਹਾਈ ਕੋਰਟ ਨੇ ਕਹਿ ਰੱਖਿਆ ਸਾਨੂੰ ਕਿ ਤੁਸੀਂ ਇਹਨੂੰ ਚਕਾਓ ਇਹਨੂੰ ਅਸੀਂ ਮਾਈਨਿੰਗ ਨਹੀਂ ਮੰਨਾਂਗੇ ਸੋ ਅਸ਼ਵਨੀ ਸ਼ਰਮਾ ਦੇ ਕਹਿਣ ਨਾਲ ਉਹਨਾਂ ਨੇ ਤਾਂ ਆਪਣੀ ਰਾਜਨੀਤੀ ਕਰਨੀ ਹੁੰਦੀ ਉਹ ਇੱਕ ਦੋ ਜਗ੍ਹਾ ਤੇ ਫੋਟੋ ਫੋਟੋ ਖਿਚਾ ਕੇ ਚਲੇ ਜਾਂਦੇ ਨੇ ਕੇਂਦਰੀ ਮੰਤਰੀ ਵੀ ਪਹਿਲਾਂ ਇੱਥੇ ਤੁਹਾਡੇ ਕੋਲੇ ਆਏ ਤੁਹਾਡੇ ਕੈਮਰੇ ਵਿੱਚ ਫੋਟੋ ਪਈਆਂ ਹੋਣੀਆਂ ਹੈਨਾ ਉਹ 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 ਆ ਜਾਂਦੇ ਸੀ ਆ ਕੇ ਪਜਾਮੇ ਟੰਕ ਕੇ ਹੜਾਂ ਚ ਦੇਖ ਕੇ ਉੱਥੇ ਬਾਅਦ ਕਹਿੰਦੇ ਸੀ ਉੱਥੇ ਜਾ ਕੇ ਦੱਸਾਂਗੇ ਪਤਾ ਨਹੀਂ ਕੀ ਦੱਸਿਆ ਅਜੇ ਤੱਕ 1600 ਕਰੋੜ ਰੁਪਏ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਕਹਿਣਾ ਚਾਹੁੰਦਾ ਬੀਜੇਪੀ ਦੇ ਜਿੰਨੇ ਵੀ ਲੀਡਰ ਨੇ ਹਾਲਾਂਕਿ ਚਲੋ ਅਸ਼ਵਨੀ ਸ਼ਰਮਾ ਤਾਂ origignal ਨੇ organic ਨੇ ਬੀਜੇਪੀ ਦੇ ਬਾਕੀ ਜਿਹੜੀ ਕਾਂਗਰਸ ਵੱਲੋਂ ਆਏ ਹੋਏ ਨੇ ਕੈਪਟਨ ਸਾਹਿਬ ਮਨਪ੍ਰੀ ਤੇ ਜਿੰਨੇ ਵੀ ਜਾਖੜ ਸਾਹਿਬ ਵੀ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਜਿਹੜਾ 1600 ਕਰੋੜ ਰੁਪਏ ਦਾ ਟੋਕਨ ਮਨੀ ਕਹਿ ਕੇ ਗਏ ਸੀਗੇ ਐਸੇ ਜ਼ਿਲ੍ਹੇ 'ਚ ਹੀ ਤੇ ਪ੍ਰਧਾਨ ਮੰਤਰੀ ਜੀ ਉਹ ਹੀ ਦਵਾ ਦਿਓ ਜੀ ਤੁਸੀਂ ਬਾਕੀ ਬਾਅਦ 'ਚ ਦੇਖ ਲਾਂਗੇ ਅਸ਼wini Sharma ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ ਕੋਈ ਹੋਰ ਗੱਲ ਕਰੋ ਬਧੀਏ ਦਾ ਇਹ ਇੱਕ ਪੋਰਟਲ ਚੱਲਦੀ ਹੈ ਸਾਡੀ ਇਹ ਇੱਕ ਪੋਰਟਲ ਚੱਲਦੀ ਹੈ ਤੇ ਲੋਕੀ ਸ਼ਿਕਾਇਤ ਪਾ ਸਕਦੇ ਨੇ ਹਾਂ ਜੀ ਇੱਕ ਪੋਰਟਲ ਚੱਲਦੀ ਸੀ ਐਮ ਪੋਰਟਲ ਸਾਡੇ ਚੱਲਦੀ ਨੇ ਹਾਂ ਜੀ ਪਸਾਰ ਸ਼ਿਕਾਇਤਾਂ ਜਿਹੜੀਆਂ ਫਾਰਵਰਡ ਤੇ ਹੁੰਦੀਆਂ ਨੇ ਡਿਪਾਰਟਮੈਂਟਾਂ ਉੱਪਰ ਦੋ-ਦੋ ਮਹੀਨੇ ਲੱਗੇ ਕੋਈ ਕਾਰਵਾਈ ਨਹੀਂ ਨਹੀਂ ਜੀ ਹੁੰਦੀ ਐ ਜੀ ਕਾਰਵਾਈ ਉਹ ਮੇਰੇ ਕੋਲੇ ਆਉਂਦੀਆਂ ਨੇ ਜੀ ਸਰ ਇੱਕ ਮੇਰੀ ਸਰ ਪਰਸਨਲ ਤੁਹਾਡੀ ਹੋ ਸਕਦੀ ਐ ਪਰਸਨਲ ਕੋਈ ਨਿੱਜੀ ਹੋ ਸਕਦੀ ਐ ਮੈਨੂੰ ਦੱਸ ਦਿਓ ਕੋਈ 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 ਗੱਲ ਨਹੀਂ ਹੋ ਜੂਗੀ ਪਹਿਲਾਂ ਪਹਿਲਾਂ ਮੈਨੂੰ ਦੱਸੋ ਅਸ਼ਵੀਨ ਸ਼ਰਮਾ ਜੀ ਇਹ ਪੁੱਛੇ ਪ੍ਰਧਾਨ ਮੰਤਰੀ ਜੀ ਨੂੰ 12 ਸਾਲ ਹੋ ਗਏ ਪ੍ਰਧਾਨ ਮੰਤਰੀ ਬਣ ਉਹਨਾਂ ਨੇ ਪ੍ਰੈਸ ਕਾਨਫਰੰਸਾਂ ਕਿੰਨੀ ਕੀਤੀਆਂ ਨੇ ਹੈ ਜੀ ਫੇਰ ਮੈਂ ਜਿੰਨਾ ਚਿਰ ਥੋੜੇ ਸਵਾਲ ਨਹੀਂ ਮੁਕਦੇ ਮੈਂ ਉਹਨਾਂ ਚਿਰ ਇੱਥੇ ਬੋਲ ਕੇ ਜਾਊਂਗਾ ਅਸ਼ਵੀਨ ਸ਼ਰਮਾ ਜ हुए, बड़े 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 पर तो पर भी तो कला गुरदपुर ने जी पंजाब इन्होंने बेड़ा गर्क किया तीन जिन्ने जि बार भी आए अकाली दल बीजेपी भी आई है बीजेपी ने कले भी लड़के देखिए सेंटर च बीजेपी है इस वक्त कली है इस तू तो अलावा कांग्रेस भी इथे आई है दसो केड़ा काम है स्कूल इन्होंने भट्ठा बिठाया हुआ सी हस्पताल इन्होंने भट्ठा बिठाया सी ਟੋਲ ਪਲਾਜ਼ੇ ਲਾਏ ਹੋਏ ਸੀ ਕੋਈ ਕੰਮ ਨਹੀਂ ਹੋਇਆ ਸੀ ਹੁਣ ਆ ਇਸ ਵਕਤ ਪੰਜਾਬ ਸਰਕਾਰ ਜਿਹੜੀ ਕੰਮ ਕਰ ਰਹੀ ਹੈ ਜਿਦੇ ਵਿੱਚ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਕੈਸ਼ ਤੇ ਫਰਮਾਇਸ਼ ਤੋਂ ਮਿਲ ਰਹੀਆਂ ਨੇ ਜਿਦੇ ਵਿੱਚ ਟੋਲ ਪਲਾਜ਼ੇ 17 ਤੋਂ ਜ਼ਿਆਦਾ ਟੋਲ ਪਲਾਜ਼ੇ ਬੰਦ ਹੋ ਗਏ ਬਾਹਰ 63 ਲੱਖ ਰੁਪਏ ਪਰ ਡੇ ਬਚਦਾ ਜੀ ਲੋਕਾਂ ਦਾ ਉਹ ਬੰਦ ਹੋ ਗਏ ਹਾਲਾਂਕਿ ਉਹਨਾਂ ਦੀ ਮਿਆਦ ਕਾਫੀ ਧੀਰ ਪਹਿਲਾਂ ਬੰਦ ਹੋਣੇ ਚਾਹੀਦੇ ਸੀ ਪਰ ਚੱਲੀ ਜਾਂਦੇ ਸੀ ਅਸੀਂ ਬੰਦ ਕਰਤੇ ਆ ਕੇ ਹੈ ਜੀ ਐਸਐਸਐਫ ਦੇਸ਼ ਦੇ ਵਿੱਚ ਸਭ ਤੋਂ ਨੰਬਰ 1 ਸੜਕ ਸੁਰੱਖਿਆ ਦੇ ਵਿੱਚ ਨੰਬਰ 1 ਹੋਰ ਸੂਬੇ ਵੀ ਸਾਥੋ ਚੈੱਕ ਕੇ ਜਾ ਰਹੇ ਨੇ ਕਿ ਅਸੀਂ ਵੀ ਆਪਣੇ ਸੂਬਿਆਂ ਚ ਲਾਗੂ ਕਰਨਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਵਾਸਤੇ ਸ਼ੁਰੂ ਕਰ ਰਹੇ ਹਾਂ ਠੀਕ ਹੈ ਨਾ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਉਹ ਆਮ ਲੋਕਾਂ ਦੇ ਪੱਖ ਦੇ ਆ ਰਹੇ ਨੇ ਤੇ ਬਿਜਲੀ ਦੇ ਵਿੱਚ 90% ਘਰਾਂ ਨੂੰ ਬਿਜਲੀ ਫ੍ਰੀ ਹੈ ਜਿਹੜੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ ਜਿਹੜਾ ਕਿ ਰਨਿੰਗ ਕੰਡੀਸ਼ਨ ਦੇ ਵਿੱਚ ਸੀਗਾ ਤੇ ਉੱਥੋਂ ਬਿਜਲੀ ਫਾਇਦਾ ਹੋ ਰਹੀ ਹੈ ਟਾਈਮਾਂ ਦੇ ਵਿੱਚ ਅਸੀਂ ਮੈਂ ਹੁਣ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਦੇ ਵਿੱਚ ਜਾ ਕੇ ਆਏ ਹਾਂ ਕਿ BBMP ਦੇ ਵਿੱਚ ਕੋਈ ਅਸੀਂ ਹੋਰ ਕੋਈ ਮੈਂਬਰ ਨਹੀਂ ਲੈਣਾ ਅਸੀਂ ਪੰਜਾਬ ਦਾ ਹੱਕ ਹੈ ਉੱਥੇ BBMP ਤੇ ਉਹ ਪੰਜਾਬ ਦੀ ਹੈ ਚੰਡੀਗੜ੍ਹ ਦਾ ਮੁੱਦਾ ਉਹਦੇ ਵਿੱਚ ਮੈਂ ਅਸੀਂ ਕਿਹਾ ਕਿ ਤੁਸੀਂ ਨਾ ਚੰਡੀਗੜ੍ਹ ਨਾ ਚੰਡੀਗੜ੍ਹ ਯੂਨੀਵਰਸਿਟੀ ਤੁਸੀਂ ਇਹਨੂੰ ਬਿਲਕੁਲ ਛੇੜ ਨਹੀਂ ਸਕਦੇ ਕਿਉਂਕਿ ਇਹ ਪੰਜਾਬ ਦੇ ਹੱਕ ਰਾਖਮੇ ਨੇ ਸੋ ਜਿੰਨਾ ਵੀ ਜਦੋਂ ਵੀ ਜਿੱਥੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਪੈਂਦੀ ਹੈ ਪੰਜਾਬ ਸਰਕਾਰ ਨਾਲ ਖੜਦੀ ਹੈ ਜਿਹੜੀ ਘਟਨਾ ਵਾਪਰੀ ਆ ਕੇ ਮਤਭਾਗੀ ਘਟਨਾ ਵਾਪਰੀ ਦੇਖੋ ਜੀ ਸਖਤ ਤੋਂ ਸਖਤ ਕਰ ਰਹੀ ਹੋਣੀ ਚਾਹੀਦੀ ਹੈ ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅਨਮਨੁੱਖੀ ਕਨਾਉਣੇ ਜੁਰਮਾਂ ਲਈ ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤ ਤੋਂ ਛੇਤੀ ਹੋ ਸਕੇ ਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੋਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਨਹੀਂ ਕਰ ਸਕਦਾ ਸਾਡੇ ਸਾਹਮਣੇ ਇੱਕ ਹੈਲਥ ਪੁਆਇੰਟ ਵੀ ਨਾ ਪ੍ਰੋਬਲਮ ਹੈ ਕਾਰਡੀਓਲੋਜੀ ਤੇ ਨਿਊਰੋਲੋਜੀ ਦੇ ਨਿਊਰੋਲੋਜੀ ਦੇ ਡਾਕਟਰ ਨਹੀਂ ਹੈਗੇ ਨਿਊਰੋਲੋਜੀ ਨਹੀਂ ਅੱਥੇ ਹੈਗੇ న్యూਰੋ ਸਰਜਨ ਨਹੀਂ ਹੈਗੇ ਸਾਨੂੰ ਇਹ ਬਹੁਤ ਪ੍ਰੋਬਲਮ ਆ ਰਹੀ ਹੈ ਉਹਨਾਂ ਨੇ ਦਿਨਾਂ ਦੇ ਵਿੱਚ ਡਾਕਟਰਾਂ ਦੀ ਭਰਤੀ ਹੋ ਰਹੀ ਹੈ ਔਰ ਉਹਨਾਂ ਨਾਲ ਐਗਰੀਮੈਂਟ ਵੀ ਕੀਤੇ ਜਾ ਰਹੇ ਨੇ ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਬਾਰਡਰ ਏਰੀਆ ਦੇ ਵਿੱਚ ਇੱਕ ਵਾਰੀ ਅਪਾਇੰਟਮੈਂਟ ਹੋ ਜਾਂਦੀ ਹੈ ਬਜ ਬਦਲੀਆਂ ਬਗਲੀਆਂ ਕਰਵਾ ਲੈਂਦੇ ਨੇ ਅਸੀਂ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਇਸ ਪੰਜਾਬ ਦੇ ਵਿਚ ਤੁਸੀਂ ਸਰਕਾਰੀ ਨੌਕਰੀ ਸਰਕਾਰੀ ਡਾਕਟਰ ਦੇ ਤੌਰ ਤੇ ਸੀ ਰੱਖਣੇ ਸੀ ਤਨਖਾਹਾਂ ਵੱਧ ਵੀ ਦੇਵਾਂਗੇ ਪੱਤਾ ਵੀ ਦੇਵਾਂਗੇ ਬਾਰਡਰ ਏਰੀਆ ਦੇ ਅਲਾਉਂਸ ਦਾ ਪਰ ਤੁਹਾਨੂੰ 2 ਸਾਲ ਘੱਟੋ ਘੱਟ ਇੱਥੇ ਲਾ ਕੇ ਰਹਿ ਕੇ ਸੇਵਾ ਕਰਨੀ ਪਹੁੰਚ ਹੈ ਟੀਚਰ ਚਾਹੇ ਉਹ ਡਾਕਟਰ ਖਾਸ ਤੌਰ ਤੇ ਸੇਵਾਮੁਜਾ ਜਿਹੜੀ ਜਰੂਰੀ ਸੇਵਾ ਮੰਨੇ ਉਹ ਉਹਨਾਂ ਦੇ ਮਾਮਲੇ ਚ ਸਰ ਜੀ ਦੇਖੀ ਮੈਡੀਕਲ ਹਸਪੀਟਲ ਪਰ ਦਾਖਲ ਤੁਹਾਨੂੰ ਵੱਡਾ ਮਿਲੇਗਾ ਕਿਉਂਕਿ ਬਹੁਤ ਪ੍ਰੋਬਲਮਾਂ ਦਾਖਲ ਹੋ ਜਾਂਦਾ ਤੁਸੀਂ ਸਵਾਲ ਬਹੁਤ ਵਧੀਆ ਨੇ ਤੁਸੀਂ ਆਉਣ ਵਾਲੇ ਦਿਨਾਂ 'ਚ ਇੰਤਜ਼ਾਰ ਕਰੋ ਬਹੁਤ ਕੁਝ ਪੰਜਾਬ ਦੇ ਵਿੱਚ ਗੱਡੀ ਲੀ ਤੇ ਵਿਕਾਸ ਵਾਲੀ ਜਿਹੜੀ ਐ ਚੜ ਵੀ ਗਈ ਐ ਤੇ ਤੇਜ਼ ਵੀ ਹੋ ਰਹੀ ਐ ਸਪੀਡ ਉਹਦੀ ਆਉਣ ਵਾਲੇ ਦਿਨਾਂ 'ਚ ਬਹੁਤ ਜਿਹੜੀਆਂ ਬਾਰਡਰ ਏਰੀਆ ਖਾਸ ਤੌਰ ਤੇ ਸਾਡੇ ਜਿਵੇਂ ਤਰਨਤਾਰਨ ਦੇ ਵਿੱਚ ਕੋਈ ਕੁੜੀਆਂ ਦਾ ਕਾਲਜ ਨਹੀਂ ਸੀ ਬੜੀ ਲੋਕਾਂ ਨੇ ਮੰਗ ਕੀਤੀ ਬਾਈਲੈਕਸ਼ਨ 'ਚ ਤੇ ਅਸੀਂ ਕੁੜੀਆਂ ਦੇ ਕਾਲਜ ਦਾ ਵੀ ਜਿਹੜਾ ਉੱਥੇ ਫਾਈਲਾਂ ਤਿਆਰ ਹੋ ਰਹੀਆਂ ਨੇ ਹੁਣ ਤੇ ਜਿਹੜਾ ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਓਵਰਬ੍ਰਿਜ ਸੀਗਾ ਜਿਹੜਾ ਜੰਡੇਲਾ ਗੁਰੂ ਨੂੰ ਟਰੈਕ ਜਾਂਦਾ ਫਾਟਕ ਕਹਿੰਦੇ ਜੰਡੇਲਾ ਗੁਰੂ ਵਾਲਾ ਫਾਟਕ ਕਹਿੰਦੇ ਪੂਰਾ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਸੀ ਉਹ ਵੀ ਬਣ ਰਿਹਾ ਜੀ 2024 ਦੇ 2024 ਦੇ 10 ਮਹੀਨੇ 15 ਤਰੀਕ ਨੂੰ ਇੱਕ 12 ਸਾਲ ਦੀ ਪੁਰੀ ਨਾਲ ਗੁਰਦਾਸਪੁਰ ਕਿਸ ਪਰ ਗਲਤ ਹਰਕਤ ਕੀਤੀ ਗਈ ਚਾਰ ਮਿੰਟਾਂ ਦੇ ਤੇ ਗੁਰਦਾਸਪੁਰ ਪ੍ਰਸ਼ਾਸਨ ਨੇ ਅਜੇ ਕੋਈ ਕਾਰਵਾਈ ਉਹਨਾਂ ਦੇ ਪੱਲੇ ਗਿਆ ਸੋਨਾ ਤਾਂ ਪੱਟਾ ਹੋ ਚੁੱਕਾ ਹੈ ਮੈਂ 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 ਇਹਦੇ ਬਾਰੇ ਮੈਂ ਚ ਮੈਂ ਇਹਦੇ ਬਾਰੇ ਪਤਾ ਕਰ ਲੈ ਸੀਐਮ ਸਰ ਪ੍ਰੋਗਰਾਮ ਕਰਾਇਆ ਗਿਆ ਸੀ 100 ਸਾਲਾ ਉਹਨਾਂ ਲੋੜਾਂ ਜੀ ਨੇ ਪੀਸੀ ਨਾਲ ਕਿਹਾ ਜੀ ਪੀਐਮ ਸਾਹਿਬ ਨੂੰ ਸੱਜਿਆ ਹੀ ਲਗਾਉ ਪਾਏ ਨਹੀਂ ਉਹਨਾਂ ਮਰਜ਼ੀ ਜਿਹਾ ਹੋਣਾ ਸੀ ਤੱਕੇ ਨਾਤ ਲਿਆ ਨਹੀਂ ਸਾਡੇ ਪਰ ਅਸੀਂ ਸਾਰਿਆਂ ਨੂੰ ਬੁਲਾਇਆ ਸੀਗਾ ਚਲੋ ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਦੀ ਮਰਜ਼ੀ ਹੈ ਕੋਈ ਆਉਣ ਜਾਂ ਨਾ ਆਉਣ ਜਾਂ ਉਹਨਾਂ ਦੀ ਸ਼ਰਦਾ ਕਿੰਨੀ ਹੈ ਉਸ ਉਸ ਪ੍ਰਤੀਜਕ ਉਸ ਕੁਰਬਾਨੀ ਪ੍ਰਤੀ ਉਹਨਾਂ ਦੀ ਕਿੰਨੀ ਕਿ ਸ਼ਰਦਾ ਹੈ ਜਾਂ ਉਹਨਾਂ ਦਾ ਕੀ ਨਜ਼ਰੀਆ ਹੈ ਉਸ ਬਲੀਦਾਨ ਪ੍ਰਤੀ ਜਿਹੜਾ ਕਿ ਮਤਲਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਬਲੀਦਾਨ ਹੋਇਆ ਪਰ ਅਸੀਂ ਆਪਣੇ ਵੱਲੋਂ ਪ੍ਰਬੰਧਾਂ 'ਚ ਕੋਈ ਕਮੀ ਨਹੀਂ ਛੱਡੀ ਔਰ ਹਾਜੇ ਵੀ ਉੱਥੇ ਜਿਹੜੇ ਪ੍ਰੋਗਰਾਮ ਜਾਰੀ ਨੇ ਹਾਜੇ ਚੱਲਦੇ ਰਹਿਣਗੇ ਚਾਹੇ ਉਹ ਲਾਈਟ ਹੈਂਡ ਸਾਊਂਡ ਹੈ ਚਾਹੇ ਉਹ ਵਿਧਾਨ ਸਭਾ 'ਚ ਮੌਕ ਸੈਸ਼ਨ ਹੋ ਰਿਹਾ ਹੈ ਸਟੂਡੈਂਟਸ ਦਾ ਤੇ ਨਾਲ ਨਾਲ ਟੈਂਪਸਿਟੀ ਵੀ ਉੱਥੇ ਰਹਿਣਗੇ ਤੇ ਜਦੋਂ ਵੀ ਜਿੰਨੀ ਵੀ ਸ਼ਰਧਾਲੂ ਸੰਗਤ ਜਿੰਨੀ ਵੀ ਜਾਣਾ ਚਾਹੁੰਦੀ ਹੈ ਉਹ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਹੈ ਬਹੁਤ-ਬਹੁਤ ਧੰਨਵਾਦ